ਥੋੜ੍ਹਾ ਜਿਹਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪਰਿਵਾਰਕ ਪਿਛੋਕੜ ਵੱਲ ਧਿਆਨ ਮਾਰਨਾ ਚਾਹਾਂਗਾ, ਤਾਂ ਕਿ ਆਪ ਸਭ ਦੇ ਧਿਆਨ ਦੇ ਵਿੱਚ ਆ ਜਾਏ ਉਹਨਾਂ ਦਾ ਪਿਛੋਕੜ ਕਿੱਥੋਂ, ਕਿਵੇਂ, ਦਾਦੇ ਪੜਦਾਦੇ ਕਿੱਥੇ ਰਹਿੰਦੇ ਸਨ, ਕੀ ਕੰਮਕਾਰ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪਿਤਾ ਨੇ ਮਹਿਤਾ ਕਲਿਆਣ ਦਾਸ ਜੀ, ਤੇ ਮਹਿਤਾ ਕਲਿਆਣ ਦਾਸ ਜੀ ਦੇ ਪਿਤਾ ਜੀ ਨੇ ਸ਼ਿਵ ਨਾਰਾਇਣ, ਤੇ ਸ਼ਿਵ ਨਾਰਾਇਣ ਜੀ ਦੇ ਪਿਤਾ ਨੇ ਰਾਮ ਨਾਰਾਇਣ, ਜਿਹੜੇ ਕਿ ਉਸ ਸਮੇਂ ਦੇ ਅਨੁਸਾਰ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਰਹਿੰਦੇ ਸੀ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪਿਤਾ ਤੇ ਉਹਨਾਂ ਦੇ ਦਾਦਾ, ਜਿਹੜੇ ਕਿ ਸ਼ਿਵ ਨਾਰਾਇਣ ਜੀ ਦੇ ਅਨੁਸਾਰ ਇਤਿਹਾਸ ਨੇ ਜਿਵੇਂ ਉਹਨਾਂ ਦੀ ਲਿਖਤ ਨੂੰ ਬਿਆਨ ਕੀਤਾ ਹੈ, ਸ਼ਿਵ ਨਾਰਾਇਣ ਜੀ ਨੇ ਜਿਨ੍ਹਾਂ ਦਾ ਜਨਮ ਹੁੰਦਾ ਹੈ 1418 ਈਸਵੀ ਦੇ ਵਿੱਚ, ਅਤੇ ਇਹਨਾਂ ਦਾ ਜੋ ਆਨੰਦ ਕਾਰਜ ਹੈ, ਸ਼ਾਦੀ ਹੈ, ਉਹ ਮਾਤਾ ਬਨਾਰਸੀ ਜੀ ਦੇ ਨਾਲ ਹੁੰਦੀ ਹੈ 1431 ਈਸਵੀ ਦੇ ਵਿੱਚ। ਉਸ ਤੋਂ ਬਾਅਦ ਹੁੰਦਾ ਕੀ ਹੈ ਕਿ ਪਹੇਵਿੰਡ ਪਿੰਡ, ਜਿਹੜਾ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਹੀ ਹੈ, ਉੱਥੇ ਹੀ ਰਹਿੰਦਿਆਂ ਇਹਨਾਂ ਦੇ ਦਾਦਾ ਦੇ ਘਰ ਦੋ ਸੁਪੁੱਤਰਾਂ ਦਾ ਜਨਮ ਹੁੰਦਾ ਹੈ, ਜਿਹੜੇ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਦਾਦਾ ਜੀ ਨੇ ਸ਼ਿਵ ਨਾਰਾਇਣ। ਪਹਿਲਾ ਜਨਮ ਹੁੰਦਾ ਹੈ 1440 ਈਸਵੀ ਦੇ ਵਿੱਚ ਬਾਬਾ ਮਹਿਤਾ ਕਲਿਆਣ ਦਾਸ ਜੀ ਦਾ। ਇਹਨਾਂ ਦੇ ਇੱਕ ਭਰਾ ਨੇ ਲਾਲ ਚੰਦ ਜੀ, ਜਿਨ੍ਹਾਂ ਦਾ ਜਨਮ ਹੁੰਦਾ ਹੈ 1443 ਈਸਵੀ ਦੇ ਵਿੱਚ। ਇੱਥੇ ਕੰਮਕਾਰ ਦੀ ਰੂਪ ਰੇਖਾ ਥੋੜ੍ਹੀ ਵਿਗੜਦੀ ਦਿਖੀ, ਤਾਂ ਜਿਹੜੇ ਮਹਿਤਾ ਕਲਿਆਣ ਦਾਸ ਜੀ ਨੇ ਉਹ ਸਮਾਂ ਪਾ ਕਰਕੇ ਰਾਏ ਬੁਲਾਰ, ਜਿਹੜਾ ਕਿ ਸ਼ਹਿਰ ਅੱਜ ਉਹਦਾ ਨਾਮ ਬਦਲ ਚੁੱਕਿਆ ਹੈ, ਜਿਨ੍ਹਾਂ ਦੇ ਪੁੱਤਰ ਸੀ ਦੌਲਤ ਖਾਂ, ਤੇ ਜਿਨ੍ਹਾਂ ਦੇ ਨਾਮ ਤੇ ਹੀ ਇਹ ਸ਼ਹਿਰ ਵਸਿਆ ਹੋਇਆ, ਜਿਸ ਨੂੰ ਅੱਜ ਕੱਲ੍ਹ ਅਸੀਂ ਨਨਕਾਣਾ ਸਾਹਿਬ ਕਹਿੰਦੇ ਹਾਂ। ਉੱਥੇ ਚਲੇ ਜਾਂਦੇ ਨੇ, ਉੱਥੇ ਆਪਣਾ ਕੰਮਕਾਰ ਠੀਕ ਕਰਦੇ ਨੇ, ਮਿਲਵਰਤਨ ਵਧਾਉਂਦੇ ਨੇ, ਰੁਜ਼ਗਾਰ ਵਧਾਉਂਦੇ ਨੇ।
ਤੇ ਇਹ ਬਾਅਦ ਦੇ ਵਿੱਚ ਕਈ ਪਿੰਡਾਂ ਦੇ ਜਿਹੜੀ ਜ਼ਿੰਮੇਵਾਰੀ ਹੈ ਉਹ ਇਹਨਾਂ ਦੇ ਹਿੱਸੇ ਦੇ ਵਿੱਚ ਆਉਂਦੀ ਹੈ। ਜਿਵੇਂ ਅੱਜ ਕੱਲ੍ਹ ਪਟਵਾਰੀ ਹੁੰਦੇ ਨੇ, ਉਸ ਸਮੇਂ ਵੀ ਮਹਿਤਾ ਕਲਿਆਣ ਦਾਸ ਜੀ ਦੇ ਹਿੱਸੇ ਦੇ ਵਿੱਚ ਇਹ ਜ਼ਿੰਮੇਵਾਰੀ ਆਈ ਹੈ। ਹੁਣ ਜਿਹੜਾ ਦੌਲਤ ਖਾਂ ਹੈ, ਉਹਨਾਂ ਦੇ ਨਾਲ ਵੀ ਚੰਗਾ ਇਹਨਾਂ ਦਾ ਸੰਬੰਧ ਹੈ, ਪਿਆਰ ਹੈ। ਤੇ ਸਮਾਂ ਬੀਤਦਿਆਂ ਰਹਿੰਦਿਆਂ ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਸਮਾਂ ਆਉਂਦਾ ਹੈ, ਉੱਥੇ ਰਹਿੰਦਿਆਂ ਹੀ ਭਾਈ ਰਾਮਾਨੰਦ ਜੀ ਦੀ ਬੇਟੀ ਹੈ ਮਾਤਾ ਤ੍ਰਿਪਤਾ ਜੀ, ਜਿਨ੍ਹਾਂ ਦੇ ਨਾਲ 1461 ਈਸਵੀ ਦੇ ਵਿੱਚ ਇਹਨਾਂ ਦਾ ਆਨੰਦ ਕਾਰਜ ਹੁੰਦਾ ਹੈ। ਫਿਰ ਥੋੜੇ ਹੀ ਸਮੇਂ ਬਾਅਦ, 3-4 ਸਾਲਾਂ ਬਾਅਦ ਭੈਣ ਬੇਬੇ ਨਾਨਕੀ ਜੀ ਦਾ ਜਨਮ ਹੁੰਦਾ ਹੈ। ਤੇ ਉਸ ਤੋਂ ਬਾਅਦ 1469 ਈਸਵੀ ਦੇ ਵਿੱਚ ਮਾਤਾ ਤ੍ਰਿਪਤਾ ਜੀ ਦੀ ਕੁੱਖੋਂ ਜਗਤ ਗੁਰੂ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਪ੍ਰਗਟ ਹੁੰਦੇ ਨੇ। ਤੇ ਭਾਈ ਗੁਰਦਾਸ ਜੀ ਨੇ ਜਿਵੇਂ ਇੱਕ ਵਾਰ ਦੇ ਨਾਲ ਨਾਲ ਅਸੀਂ ਥੋੜਾ ਸਮਝਦੇ ਜਾਣਾ ਹੈ, ਬੜਾ ਪਿਆਰਾ ਬਿਆਨ ਕੀਤਾ ਹੈ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਹੁਣ ਪ੍ਰਗਟ ਤੇ ਇੱਥੇ ਪਹਿਲਾਂ ਵੀ ਬੜੇ ਰਹਿਬਰ ਮਹਾਂਪੁਰਖ ਹੋਏ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਮਹਾਤਮਾ ਬੁੱਧ ਜੀ ਐਸੇ ਇੱਕੋ ਇੱਕ ਪੂਰੇ ਵਰਲਡ ਦੇ ਮਹਾਂਪੁਰਖ ਹੋਏ ਨੇ ਜਿਨ੍ਹਾਂ ਦੀਆਂ ਮੂਰਤੀਆਂ ਪੂਰੇ ਜਗਤ ਦੇ ਵਿੱਚ ਵੱਡੇ ਪੱਧਰ ਤੇ ਬਣੀਆਂ ਨੇ ਤੇ ਉਹਨਾਂ ਨੇ ਪੂਰੇ ਸੰਸਾਰ ਨੂੰ ਹੀ ਲਗਭਗ, ਆਪ ਵੇਖੋ, ਚੀਨ ਵੱਲ ਧਿਆਨ ਮਾਰ ਕੇ ਵੇਖੋ, ਯੂਰਪ ਕੰਟਰੀਆਂ ਲਗਭਗ, ਬਹੁਤੀਆਂ ਹੋਰ ਕੰਟਰੀਆਂ ਵੀ ਮਹਾਤਮਾ ਬੁੱਧ ਦੇ ਉਪਦੇਸ਼ ਨੂੰ ਅਪਣਾਉਂਦੀਆਂ ਨੇ। ਤੇ ਆਪ ਵੇਖੋਗੇ ਘਰਾਂ ਦੇ ਵਿੱਚ ਨਾਰਮਲ ਸਜਾਵਟ ਦੇ ਲਈ ਵੀ ਉਹਨਾਂ ਦਾ ਚਿਹਰਾ ਐਜ਼ ਏ ਮੂਰਤੀ ਦੇ ਤੌਰ ਤੇ ਰੱਖ ਲਿਆ ਜਾਂਦਾ ਹੈ ਘਰਾਂ ਦੇ ਵਿੱਚ। ਜੇ ਆਪ ਕਦੇ ਧਿਆਨ ਮਾਰ ਕੇ ਵੇਖੋ, ਅੰਗਰੇਜ਼ਾਂ ਨੇ ਯੂਰਪਨ ਕੰਟਰੀਆਂ ਦੇ ਅੰਦਰ ਜਾਂ ਆਪਣੇ ਵੀ ਘਰਾਂ ਦੇ ਵਿੱਚ ਤੁਸੀਂ ਕਿਸੇ ਜਾ ਕੇ ਵੇਖਿਓ, ਆਪਣੇ ਸਕੇ ਸੰਬੰਧੀ, ਦੋਸਤ, ਮਿੱਤਰ, ਉਹ ਐਜ਼ ਏ ਮੂਰਤੀ ਪੂਜਕ ਦੇ ਤੌਰ ਤੇ ਉਹ ਨਹੀਂ ਰੱਖੀ ਜਾਂਦੀ, ਉਹ ਉਹਨਾਂ ਦਾ ਚਿੰਨ੍ਹ ਹੀ ਬਣ ਗਿਆ ਹੈ ਕਿ ਉਹ ਅਵੇਅਰਨੈਸ, ਜਾਗਰੂਕਤਾ ਦਾ ਪ੍ਰਤੀਕ ਹੈ ਉਹਨਾਂ ਦਾ ਚਿਹਰਾ ਰੱਖ ਲੈਣਾ। ਜੇ ਆਪ ਧਿਆਨ ਦੇ ਨਾਲ ਕਦੇ ਗੱਲ ਨੂੰ ਸਮਝੋ, ਮਹਾਤਮਾ ਬੁੱਧ ਜੀ ਦੀਆਂ ਕੁਝ ਕੁ ਗੱਲਾਂ ਨੇ, ਸਿਰਫ ਇੱਕ, ਦੋ, ਤਿੰਨ ਕਹਿ ਸਕਦੇ ਹਾਂ।
ਜਿਨ੍ਹਾਂ ਦਾ ਮੇਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਸਿਧਾਂਤ ਦੇ ਨਾਲ ਨਹੀਂ ਖਾਂਦਾ। ਪਰ ਕਿਤੇ ਵੀ ਗੁਰੂ ਪਾਤਸ਼ਾਹ ਨੇ ਬਹੁਤਾ ਉਹਨਾਂ ਦੇ ਬਾਰੇ ਗੁਰਬਾਣੀ ਦੇ ਵਿੱਚ ਵੀ ਗੱਲ ਨਹੀਂ ਕੀਤੀ, ਬਹੁਤੇ ਉਪਦੇਸ਼ ਨਹੀਂ ਦਿੱਤੇ, ਕਿਉਂਕਿ ਲਗਭਗ ਉਹਨਾਂ ਦੀ ਵਿਚਾਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਸਿਧਾਂਤ ਦੇ ਨਾਲ ਮਿਲਦੀ ਸੀ। ਤਾਂ ਮੈਂ ਇਹ ਥੋੜ੍ਹਾ ਜਿਹਾ ਤਾਂ ਬਿਆਨ ਕਰ ਰਿਹਾ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਪ੍ਰਗਟ ਹੋਏ ਨੇ, ਉਹ ਤੋਂ ਪਹਿਲਾਂ ਵੀ ਬੜੇ ਵੱਡੇ ਮਹਾਂਪੁਰਖ, ਮਹਾਰਿਖੀ, ਜਿਨ੍ਹਾਂ ਨੇ ਆਪਣੇ ਆਪਣੇ ਸਮੇਂ ਦੇ ਵਿੱਚ ਉਸ ਅਕਾਲ ਪੁਰਖ ਪਰਮ ਪਰਮਾਤਮਾ ਦੇ ਨਾਲ ਇੱਕ ਮਿੱਕਤਾ ਹਾਸਲ ਕਰਕੇ ਸੰਸਾਰ ਨੂੰ ਕਰਮ ਕਾਂਡਾਂ, ਵਹਿਮਾਂ ਭਰਮਾਂ ਦੇ ਵਿੱਚੋਂ ਕੱਢਣ ਦਾ ਉਪਰਾਲਾ, ਉੱਦਮ ਕੀਤਾ ਹੈ। ਪਰ ਫਿਰ ਵੀ ਜੋ ਪੰਜਾਬ ਦੀ ਧਰਤੀ ਹੈ, ਪੰਜਾਬ ਦਾ ਹਿੱਸਾ ਹੈ, ਬੜਾ ਵੱਡਾ ਹੈ ਉਸ ਸਮੇਂ ਦੇ ਅਨੁਸਾਰ, ਇੱਥੋਂ ਦੇ ਲੋਕਾਂ ਨੇ ਨਾ ਤੇ ਭਗਵਾਨ ਕ੍ਰਿਸ਼ਨ ਨੂੰ ਪੂਰਨ ਤੌਰ ਤੇ ਅਪਣਾਇਆ, ਨਾ ਭਗਵਾਨ ਰਾਮ ਨੂੰ ਅਪਣਾਇਆ, ਨਾ ਮਹਾਵੀਰ ਜੈਨ ਜੀ ਨੂੰ ਅਪਣਾਇਆ। ਹਾਲਾਂਕਿ ਗੁਰੂ ਨਾਨਕ ਸਾਹਿਬ ਜੀ ਨੂੰ ਸਿਰਫ 555 ਕੁ ਸਾਲ ਹੋਏ ਨੇ ਅੱਜ, ਕੋਈ ਬਹੁਤੇ ਨਹੀਂ ਬਣਦੇ। ਜਿਹੜੇ ਇਹ ਚੱਲ ਰਹੇ ਧਰਮ ਨੇ, ਇਹਨਾਂ ਨੂੰ ਬੜੇ ਸਾਲ ਹੋ ਗਏ ਨੇ, 2000 ਸਾਲ ਹੋ ਗਏ ਨੇ, 3000 ਸਾਲ ਹੋ ਗਏ ਨੇ, ਬੜਾ ਪੁਰਾਣੇ ਧਰਮ ਕਹੇ ਜਾਂਦੇ ਨੇ। ਪਰ ਫਿਰ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਪ੍ਰਕਾਸ਼ ਤੋਂ ਪਹਿਲਾਂ, ਜਨਮ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੇ ਕਿਸੇ ਨੂੰ ਵੀ ਪ੍ਰਵਾਨ ਨਹੀਂ ਕੀਤਾ, ਨਾ ਜੋਗ ਮਤ ਨੂੰ। ਆਪ ਵੇਖੋ, ਪੰਜਾਬ ਤੋਂ ਬਾਹਰ ਬਿਹਾਰ ਵਾਲੇ ਪਾਸੇ ਨੂੰ, ਬਨਾਰਸ ਵਾਲੇ ਪਾਸੇ ਨੂੰ ਉਹ ਲੋਕ ਕਿਵੇਂ ਰਹਿੰਦੇ ਨੇ, ਕਿਵੇਂ ਪਿੰਡੇ ਤੇ ਸਵਾਹ ਮਲਦੇ ਨੇ, ਉਹਨਾਂ ਦਾ ਰਹਿਣ ਸਹਿਣ ਕੀ ਹੈ, ਉਹ ਧਰਮ ਨੂੰ ਕਿਵੇਂ ਆਪਣੇ ਜੀਵਨ ਦੇ ਵਿੱਚ ਨਿਭਾਉਂਦੇ ਨੇ, ਜਾਂ ਜਿਹੜੀਆਂ ਕਿਰਿਆਵਾਂ ਉਹ ਮੰਨਦੇ ਨੇ ਕਿ ਇਹ ਸਾਡੇ ਧਰਮ ਦੀਆਂ ਨੇ। ਪੰਜਾਬ ਦੇ ਵਿੱਚ ਇਹ ਗੱਲ ਆਪ ਨੂੰ ਨਹੀਂ ਵੇਖਣ ਨੂੰ ਮਿਲੇਗੀ, ਪੰਜਾਬ ਦੇ ਲੋਕਾਂ ਦੇ ਵਿੱਚ ਇਹ ਗੱਲ ਨਹੀਂ ਵੇਖਣ ਨੂੰ ਮਿਲੇਗੀ। ਕਿਤੇ ਨਾ ਕਿਤੇ ਇਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਜਦੋਂ ਉਹਨਾਂ ਦਾ ਪ੍ਰਕਾਸ਼ ਹੁੰਦਾ ਹੈ ਤਾਂ ਅਨੁਭਵ ਹੋਇਆ ਕਿ ਇਹੋ ਹੀ ਲੋਕ ਨੇ, ਇਨਕਲਾਬੀ ਨੇ, ਲੜਨ ਵਾਲੇ ਨੇ, ਖੜਨ ਵਾਲੇ ਨੇ, ਬੋਲਣ ਵਾਲੇ ਨੇ। ਤਾਂ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਇਹਨਾਂ ਲੋਕਾਂ ਦੀਆਂ ਜ਼ਮੀਰਾਂ ਖਤਮ ਹੋ ਚੁੱਕੀਆਂ ਸੀ। ਜ਼ਮੀਰ ਨੂੰ ਹੀ ਪਰਮਾਤਮਾ ਦਾ ਪ੍ਰਤੀਨਿਧ ਕਿਹਾ ਜਾਂਦਾ ਹੈ। ਆਪਾਂ ਕਹਿ ਦਿੰਦੇ ਹਾਂ ਜੀ ਜ਼ਮੀਰ ਮਰ ਗਈ ਤੇ ਸਭ ਕੁਝ ਹੀ ਮਰ ਗਿਆ। ਮਨੁੱਖ ਦੀ ਜ਼ਮੀਰ ਹੀ ਪਰਮਾਤਮਾ ਦਾ ਪ੍ਰਤੀਨਿਧ ਹੁੰਦਾ ਹੈ, ਨਿਸ਼ਾਨਾ ਹੁੰਦਾ ਹੈ, ਚਿੰਨ੍ਹ ਹੁੰਦਾ ਹੈ।
ਤਾਂ ਹੁਣ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ, ਮਿਟੀ ਧੁੰਦ ਜਗ ਚਾਨਣ ਹੋਇਆ। ਇਹਨਾਂ ਨੂੰ ਸਾਰੇ ਹੀ ਪੰਜਾਬ, ਪੰਜਾਬ ਤੋਂ ਬਾਹਰ ਦੇ ਜਿੰਨੇ ਵੀ ਹੋਰ ਸਟੇਟ ਹੋਈਆਂ ਨੇ, ਸਾਰਿਆਂ ਨੇ ਅਪਣਾ ਲਿਆ। ਸਭ ਨੇ ਹੀ ਅੱਗੇ ਸਿਰ ਝੁਕਾ ਦਿੱਤਾ। ਪਹਿਲਾਂ ਵੀ ਰਹਿਬਰ ਹੋਏ, ਉਹਨਾਂ ਤੇ ਕੋਈ ਨਾ ਕੋਈ ਪ੍ਰਸ਼ਨ ਉੱਠਦਾ ਰਿਹਾ, ਉਹਨਾਂ ਨੂੰ ਲੋਕਾਂ ਨੇ ਦੁਰਕਾਰਿਆ, ਦੁਰਕਾਰਿਆ, ਗੁਰੂ ਨਾਨਕ ਸਾਹਿਬ ਨੂੰ ਵੀ। ਪਰ ਵੱਡੇ ਪੱਧਰ ਤੇ ਜੇ ਕਿਸੇ ਨੂੰ ਅਪਣਾਇਆ ਜਗਤ ਦੇ ਵਿੱਚ, ਤਾਂ ਉਹ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਅਪਣਾਇਆ ਗਿਆ। ਤਾਂ ਹੀ ਕਿਹਾ ਗਿਆ ਹੈ, ਧੰਨ ਨਾਨਕ ਤੇਰੀ ਵੱਡੀ ਕਮਾਈ। ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਨੇ, ਪਹਿਲਾਂ ਪਾਇਆ ਬਾਬੇ ਬਖਸ਼ ਦਰ, ਪਿੱਛੋਂ ਦੇ ਫਿਰ ਘਾਲ ਕਮਾਈ। ਬਾਬੇ ਨੇ ਪਹਿਲਾਂ ਬਖਸ਼ਿਸ਼ ਦਾ ਦਰ ਪਾਇਆ। ਮੈਂ ਅੱਗੇ ਵਧਣ ਤੋਂ ਪਹਿਲਾਂ, ਕਿਉਂਕਿ ਮੇਰਾ ਸਮਾਂ ਅੱਧਾ ਕੁ ਘੰਟਾ ਹੀ ਹੈ, ਆਪ ਬੜੇ ਇਕਾਗਰ ਜਿਤਨੇ ਵੀ ਬੈਠੇ ਹੋ, ਬੜੇ ਧਿਆਨ ਦੇ ਨਾਲ ਸੁਣ ਰਹੇ ਹੋ। ਅੱਗੇ ਜਾਣ ਤੋਂ ਪਹਿਲਾਂ ਥੋੜਾ ਜਿਹਾ ਬਿਆਨ ਕਰ ਦੇਵਾਂ। ਆਪ ਜਿੰਨੇ ਬੈਠੇ ਹੋ, ਆਪ ਸਭ ਨੂੰ ਇੰਨਾ ਤੇ ਸਪਸ਼ਟ ਹੈ ਕਿ ਗੁਰਬਾਣੀ ਕਰਾਮਾਤ ਨੂੰ ਨਹੀਂ ਮੰਨਦੀ। ਸਿੱਖੀ ਦੇ ਵਿੱਚ ਕਰਾਮਾਤ ਨਾਮ ਦੀ ਕੋਈ ਵੀ ਚੀਜ਼ ਨਹੀਂ ਹੈ।